ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲ ਤਖਤ ਸਾਹਿਬ ਮਾਫੀ ਮੰਗਣ ਤੋਂ ਬਾਅਦ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੁੰਦਾ ਨਜ਼ਰ ਆ ਰਿਹਾ। ਜਿਸ ਤਰ੍ਹਾਂ ਪਹਿਲਾਂ ਮਨਜੀਤ ਸਿੰਘ ਜੀਕੇ ਦਿੱਲੀ ਤੋਂ ਇਕੱਠੇ ਹੋਏ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਅਤੇ ਸ਼੍ਰੋਮਣੀ ਅਕਾਲੀ ਦਲ ਜੋ ਇਕੱਠੇ ਹੋ ਰਹੇ ਨੇ ਅਤੇ ਇੱਕੋ ਦੇ ਵਿੱਚ ਰਲੇਵਾਂ ਹੋਣ ਜਾ ਰਿਹਾ। ਲੰਮਾ ਸਮਾਂ ਬੀਤ ਚੁੱਕਿਆ, 6 ਤੋਂ 7 ਸਾਲ ਦਾ ਸਮਾਂ ਜਿਹੜਾ ਕਿ ਵੱਖ ਰਿਹਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ। ਸਾਡੇ ਨਾਲ ਸੁਖਦੇਵ ਸਿੰਘ ਢੀਂਡਸਾ ਜੋ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਪ੍ਰਧਾਨ ਸੀ, ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਰਲੇਵਾਂ ਹੋਣ ਜਾ ਰਿਹਾ, 6 ਤੋਂ 7 ਸਾਲ ਦਾ ਸਮਾਂ ਬੀਤ ਗਿਆ, ਪਹਿਲਾਂ ਤਾਂ ਇੱਥੇ ਕੀ ਕਹਿਣਾ?
ਦੇਖੋ, ਵੱਡੀ ਗੱਲ ਤਾਂ ਇਹ ਹੈ ਕਿ ਅੱਜ ਦੀ ਸਿਚੁਏਸ਼ਨ ਬਿਲਕੁਲ ਬਦਲ ਗਈ ਹੈ। ਅੱਜ ਪੰਜਾਬ ਦਾ ਤੇ ਪੰਥ ਦਾ ਬਹੁਤ ਬੁਰਾ ਹਾਲ ਹੈ। ਇਹਨੂੰ ਦੁਬਾਰਾ ਕਾਇਮ ਕਰਨਾ ਔਰ ਇਹਦੇ 'ਚ ਦੁਬਾਰਾ ਰੂਹ ਫੂਕਣੀ, ਇਹ ਬਹੁਤ ਜ਼ਰੂਰੀ ਹੈ। ਉਹਦੇ ਲਈ ਅਸੀਂ ਇਕੱਠੇ ਹੋ ਰਹੇ ਹਾਂ ਔਰ ਜਿਹੜੇ ਕੋਈ ਸਾਡੇ ਆਪਸ ਵਿੱਚ ਡਿਫਰੈਂਸਸ ਹੋਣਗੇ, ਉਹ ਅਸੀਂ ਬੈਠ ਕੇ ਅੰਦਰ ਕਰ ਲਾਂਗੇ। ਲੇਕਿਨ ਅੱਜ ਜ਼ਰੂਰਤ ਹੈ ਕਿ ਵਰਕਰ ਵੀ ਇਹੀ ਚਾਹੁੰਦਾ ਕਿ ਇਕੱਠੇ ਹੋ ਕੇ ਸਾਨੂੰ ਇਸ ਗੱਲ ਦੀ ਲੜਾਈ ਲੜਨੀ ਚਾਹੀਦੀ ਹੈ ਪੰਥ ਔਰ ਪੰਜਾਬ ਦੀ।
ਕੀ ਕੁਝ ਮੁੱਦਿਆਂ ਨੂੰ ਲੈ ਕੇ ਵੀ ਕੋਈ ਚਰਚਾ ਹੋਈ ਹੋਵੇ, ਜਿਸ ਤਰੀਕੇ ਨਾਲ ਬੇਅਦਬੀ ਵਰਗੇ ਮੁੱਦੇ ਜਿਹੜੇ ਸੰਗੀਨ ਸੀਗੇ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਮਾਰ ਪਈ ਸੀਗੀ ਅਗਲੇ ਇਲੈਕਸ਼ਨ ਦੇ, ਵਿਧਾਨ ਸਭਾ ਇਲੈਕਸ਼ਨ ਦੇ ਵਿੱਚ, ਕੀ ਉਹਨਾਂ ਮੁੱਦਿਆਂ ਤੇ ਵੀ ਕੋਈ ਚਰਚਾ ਹੋਈ ਹੋਵੇ ਕਿ?
ਦੇਖੋ, ਉਹ ਚਰਚਾ ਤਾਂ ਹੁੰਦੀ ਰਹੇਗੀ। ਅਸੀਂ ਹੁਣ ਇਕੱਠੇ ਹੋਵਾਂਗੇ, ਚਰਚੇ ਹੋਣਗੀਆਂ, ਹੋਰ ਕੀ ਹੋਏਗਾ? ਕੀ ਕੀ ਇੱਕ ਇਹ ਕਹਿੰਦੇ ਨੇ ਵੀ ਸਾਡੇ ਕੋਈ ਕਸੂਰ ਨਹੀਂ, ਔਰ ਮੈਂ ਸਮਝਦਾ ਕਿ ਡਾਇਰੈਕਟਲੀ ਇਹਨਾਂ ਦਾ ਕੋਈ ਹੈ ਵੀ ਨਹੀਂ। ਬਾਕੀ ਲੋਕ ਇਹ ਕਹਿੰਦੇ ਵੀ ਇਹਨਾਂ ਨੇ ਇਸ਼ਾਰੇ ਕਰ, ਲੋਕ ਕਹੀ ਜਾਂਦੇ, ਪਰ ਮੈਂ ਸਮਝਦਾ ਕਿ ਇਸ ਤਰ੍ਹਾਂ ਦੀਆਂ ਗੱਲਾਂ 'ਚ ਨਹੀਂ ਅਸੀਂ ਪੈਣਾ। ਅਸੀਂ ਇੱਕੋ ਇਸ਼ੂ ਲੈ ਕੇ ਚੱਲੇ ਹਾਂ ਕਿ ਪੰਥ ਨੂੰ ਔਰ ਪੰਜਾਬ ਨੂੰ ਤਕੜਾ ਕਰਨਾ, ਉਹਨਾਂ ਨੂੰ ਔਗਣਾਂ 'ਚੋਂ ਕੱਢਣਾ ਤੇ ਉਹਦੇ 'ਚ ਅਸੀਂ ਕੋਸ਼ਿਸ਼ ਕਰਾਂਗੇ। ਔਰ ਬਾਕੀ ਸਪਲਿੰਟਰ ਗਰੁੱਪ ਨੇ, ਚਾਹੇ ਖਾਸ ਕਰਕੇ ਨੌਜਵਾਨ ਯੋਧਾ, ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਆਓ, ਆਪਣੀ ਪਾਰਟੀ ਨੂੰ ਬਚਾ ਲਓ ਔਰ ਪੰਥ ਨੂੰ ਬਚਾਓ, ਤੇ ਪੰਥ ਨਹੀਂ ਬਚੇਗਾ ਤੇ ਫਿਰ ਇਹ ਸੂਬਾ ਵੀ ਨਹੀਂ ਬਚ ਸਕਦਾ, ਇਹ ਦੇਸ਼ ਵੀ ਨਹੀਂ ਬਚ ਸਕਦੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹ ਇੱਕ ਇਸ਼ੂ ਲੈ ਕੇ ਤੁਰਨਾ ਚਾਹੀਦਾ।
ਇੱਕ ਪਾਸੇ ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਹੋਰਾਂ ਦਾ ਨਾਮ ਸਾਹਮਣੇ ਆ ਰਿਹਾ ਸੀਗਾ ਕਿ ਅਕਾਲੀ ਦਲ 'ਚ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਤਾ ਸੀ, ਫਿਰ ਉਹਨਾਂ ਨੇ ਤੁਹਾਡੇ ਨਾਲ ਚੱਲਣ ਦਾ ਇੱਕ ਫੈਸਲਾ ਲਿੱਤਾ ਸੀ। ਹਾਲਾਂਕਿ ਪਾਰਟੀ ਦੇ ਵਿੱਚ ਸ਼ਮੂਲੀਅਤ ਤਾਂ ਨਹੀਂ ਕੀਤੀ ਸੀ ਅਕਾਲੀ ਦਲ ਸੰਯੁਕਤ ਦੇ ਵਿੱਚ, ਕੀ ਹੁਣ ਅਕਾਲੀ ਦਲ ਦੇ ਵਿੱਚ ਮੁੜ ਵਾਪਸੀ ਕਰਨਗੇ ਉਹ, ਜਾਂ ਤੁਹਾਡੇ ਨਾਲ ਕੋਈ ਗੱਲਬਾਤ ਰਾਬਤਾ ਹੋਇਆ ਹੋਵੇ?
ਨਹੀਂ, ਹੁਣ ਨਹੀਂ ਮੇਰੇ ਨਾਲ ਰਾਬਤਾ ਕੋਈ ਹੋਇਆ, ਲੇਕਿਨ ਉਹਨਾਂ ਨੇ ਸਿੱਧੀ ਗੱਲ ਕਹੀ ਹੈ ਵੀ ਮੈਨੂੰ ਤਾਂ ਕੱਢਿਆ ਗਿਆ ਸੀ। ਉਹ ਹੁਣ ਪ੍ਰਧਾਨ ਤੇ ਉਹਦੇ ਵਿੱਚ ਹੈਗਾ ਕਿ ਉਹ ਵਾਕਈ ਉਹਨੂੰ ਵਾਪਸ ਲੈਣਾ ਚਾਹੁੰਦੇ ਤੇ ਉਹ ਲੈ ਲੈਣਗੇ। ਅਸੀਂ ਤਾਂ ਅਪੀਲ ਕਰ ਸਕਦੇ ਹਾਂ ਵੀ ਸਾਰੇ ਆਓ, ਇਕੱਠੇ ਹੋਈਏ।
ਸਮੇਂ ਦੇ ਹਿਸਾਬ ਨਾਲ ਮੁੱਦੇ ਵੀ ਬਹੁਤ ਸਾਰੇ ਵੱਧ ਗਏ, ਜਿਵੇਂ ਹਰਿਆਣਾ ਕਮੇਟੀ ਬਣ ਗਈ ਤੇ ਮਹਾਰਾਸ਼ਟਰ ਦੇ ਵਿੱਚ ਵੀ ਬਹੁਤ ਸਾਰੇ ਬਦਲਾਵ ਦੇਖਣ ਨੂੰ ਮਿਲੇ, ਜਿਵੇਂ ਜਿਵੇਂ ਵੱਖ ਹੁੰਦੇ ਗਏ, ਜਿਵੇਂ ਜਿਵੇਂ ਅਕਾਲੀ ਦਲ ਵੱਖਰਾ ਹੁੰਦਾ ਗਿਆ। ਕੀ ਉਹਨਾਂ ਮੁੱਦਾ ਤੇ ਹੁਣ ਚਰਚਾ ਤਾਂ ਹੋਊਗੀ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ, ਕਿ ਉਹਨਾਂ ਦੇ ਨਾਲ ਗੱਲਬਾਤ ਹੋਊਗੀ, ਦੁਬਾਰਾ ਜਾਰੀ ਕੀਤੀ ਜਾਊਗੀ? ਜਿਸ ਤਰੀਕੇ ਨਾਲ ਐਸਜੀਪੀਸੀ ਦੇ ਹੁਣ ਇਲੈਕਸ਼ਨ ਨੇੜੇ ਆ ਰਹੇ ਨੇ, ਸਿੱਧੇ ਤੌਰ ਤੇ ਅਕਾਲੀ ਦਲ ਵੀ ਇਸ ਦਾ ਕਿਤੇ ਨਾ ਕਿਤੇ ਕਹਿ ਰਿਹਾ ਕਿ ਅਸੀਂ ਇਲੈਕਸ਼ਨ ਲੜਾਂਗੇ ਅਤੇ ਜਿੱਤਾਂਗੇ ਵੀ। ਦੂਜੇ ਪਾਸੇ ਹਰਿਆਣਾ ਕਮੇਟੀ ਇੱਕ ਵੱਖਰੀ ਕਮੇਟੀ ਬਣਾ ਦਿੱਤੀ ਗਈ। ਤੁਸੀਂ
ਦੇਖੋ, ਇਹ ਸਾਰੇ ਕਿਉਂ ਹੋਇਆ? ਸਾਰਾ ਕੁਝ ਇਸ ਕਰਕੇ ਹੋਇਆ ਕਿਉਂਕਿ ਪੰਥ ਬਹੁਤ ਕਮਜ਼ੋਰ ਹੋ ਗਿਆ। ਇਹ ਇਕੱਲਾ ਹੀ ਨਹੀਂ ਹੋਇਆ, ਜੋ ਅੱਜ ਵਾਪਰ ਰਿਹਾ ਸਾਰਾ ਕੁਝ ਇਸ ਕਰਕੇ ਵਾਪਰ ਰਿਹਾ ਕਿ ਪੰਥ ਉੱਤੇ ਅਕਾਲੀ ਦਲ ਕਮਜ਼ੋਰ ਹੋਇਆ। ਇਹਨੂੰ ਤਕੜਾ ਲਈ ਕਰਨ ਲਈ ਤਾਂ ਅਸੀਂ ਇਕੱਠੇ ਹੋ ਰਹੇ ਹਾਂ, ਬਾਕੀਆਂ ਨੂੰ ਵੀ ਅਸੀਂ ਇਕੱਠੇ ਕਰਨ ਦੀ ਅਪੀਲ ਕਰ ਰਹੇ ਹਾਂ ਕਿ ਠੀਕ ਹੈ, ਬਾਕੀ ਡਿਫਰੈਂਸ ਓਪੀਨੀਅਨ ਰਹਿ ਸਕਦੇ ਆ, ਕਈ ਗੱਲਾਂ ਹੋ ਸਕਦੀਆਂ, ਉਹ ਅਸੀਂ ਬੈਠ ਕੇ ਅੰਦਰ ਬੈਠ ਕੇ ਸੁਲਝਾ ਸਕਦੇ।
ਕੀ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ ਹੋਵੇ? ਕਿਉਂਕਿ ਤੁਸੀਂ ਲਗਾਤਾਰ ਸੰਗਰੂਰ ਸੀਟ ਦੇ ਉੱਤੇ ਜਿੱਤ ਪ੍ਰਾਪਤ ਕਰਦੇ ਰਹੇ ਹੋ, ਮੰਤਰੀ ਵੀ ਰਹੇ ਹੋ, ਕੀ ਉਸ ਨੂੰ ਲੈ ਕੇ ਉਸ ਬਾਬਤ ਕੋਈ ਚਰਚਾ ਹੋਈ ਹੋਵੇ ਕਿ ਸੰਗਰੂਰ?
ਨਹੀਂ, ਉਹਦੀ ਕੋਈ ਚਰਚਾ ਨਹੀਂ ਹੋਈ, ਨਾ ਇਲੈਕਸ਼ਨ ਦੀ ਹੋਈ ਹੈ ਕੋਈ। ਅੱਛਾ, ਸਿਰਫ ਇਹੀ ਹੈ ਚਰਚਾ ਕਿ ਇਹਨੂੰ ਬਚਾਉਣਾ ਬਸ।
ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕਰਦੇ ਸੀ ਕਿ ਸੁਖਬੀਰ ਸਿੰਘ ਬਾਦਲ ਨਾਲ ਮੇਰੇ ਮਤਭੇਦ ਸੀਗੇ, ਕਿ ਉਹ ਪਾਰਟੀ ਦੇ ਕਾਬਜ਼ ਨੇ, ਹੁਣ ਕੀ ਗੱਲਾਂ ਬਾਤਾਂ ਉਹ ਵੀ ਜਾਰੀ ਰਹਿਣਗੀਆਂ, ਕੋਈ ਹੋਊਗੀ?
ਨਹੀਂ, ਉਹ ਤਾਂ ਕੁਦਰਤੀ ਆ, ਉਹ ਤਾਂ ਰਹਿਣ ਦੀਆਂ। ਆਪ ਜੋ ਅਸੀਂ ਅੰਦਰ ਬੈਠ ਕੇ ਬਹੁਤ ਕੁਝ ਕਰਾਂਗੇ ਤੇ ਸਟ੍ਰੈਟਜੀਆਂ ਚੇਂਜ ਹੁੰਦੀਆਂ ਰਹਿੰਦੀਆਂ, ਤੇ ਇਸ ਕਰਕੇ ਵਕਤ ਆਏਗਾ। ਅਸੀਂ ਹੁਣ ਤਾਂ ਇੱਕੋ ਹੀ ਇਸ਼ੂ ਲੈ ਕੇ ਚੱਲੇ ਹਾਂ ਕਿ ਪੰਥ ਤੇ Punjab ਨੂੰ ਬਚਾਉਣਾ।
ਹੁਣ ਲਗਾਤਾਰ ਲਗਾਤਾਰ ਦੌਰ ਜਾਰੀ ਆ, ਬਹੁਤ ਸਾਰੇ ਅਕਾਲੀ ਲੀਡਰ ਮੁੜ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਮੈਂ Daljit Singh, Living India News, Chandigarh.